ਤੇ ਅਗਲਾ ਕਈ ਵਾਰੀ ਇਹ ਵੀ ਗੱਲ ਕਹਿ ਜਾਂਦਾ ਵੀ ਅਗਲਾ ਉਹੀ ਕਹਿੰਦਾ ਹਰਿਆਣੇ ਦੀਆਂ ਮੱਝਾਂ, ਹਰਿਆਣੇ ਦੀਆਂ ਮੱਝਾਂ।
ਹੋ ਗਏ ਪੰਜ ਛੇ ਮਹੀਨੇ ਨਾ।
ਅੱਛਾ, ਪੰਜ ਛੇ ਮਹੀਨੇ ਹੋ ਗਏ।
ਹਾਂਜੀ। ਹਾਂ, ਇਹ ਉੱਥੋਂ ਹਰਿਆਣੇ ਚ ਹੀ ਆਈ ਜੀ।
ਇਹ ਕਿ ਹਰਿਆਣੇ 'ਚ ਹੀ ਆਈ ਹੋਈ ਹੈ।
ਹਾਂ ਜੀ।
ਤੇ ਫਿਰ ਮੈਂ ਉਹੀ ਤਾਂ ਮੈਂ ਅੱਗੇ ਕਹਿ ਦੇਣਾ ਵੀ ਭਾਈ ਅਗਲਾ ਨਾਂ ਹਰਿਆਣੇ ਦਾ ਉਹੀ ਨਹੀਂ ਲੈਂਦਾ ਜੇ ਹਰਿਆਣਾ।
ਨਾ ਜੀ, ਹਾਂ ਹੈਗੀ ਜੀ ਫਰਕ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਇਆਂਗੇ ਪਿੰਡ ਸੰਦੋਹੇ ਦੇ ਵਿੱਚ, ਤੇ ਅੱਜ ਨਾ ਆਪਾਂ ਤੁਹਾਨੂੰ ਹੈਪੀ ਦੇ ਪਸ਼ੂ ਦਿਖਾਵਾਂਗੇ। ਤੇ ਪਸ਼ੂ ਜਿਹੜੇ ਹੈਗੇ ਨਾ ਬਾਈ ਕੋਲੇ ਬਹੁਤ ਸੋਹਣੇ ਸੁਨੱਖੇ ਪਸ਼ੂ ਨੇ। ਤੇ ਇਧਰਲੇ ਪਾਸੇ ਜਿਹੜੀ ਝੋਟੀ ਆ ਗਈ ਨਾ ਪਹਿਲੇ ਨੰਬਰ ਦੇ ਉੱਤੇ, ਇਹ ਦੂਜਾ ਸੂਆ ਸੂਣ ਵਾਲੀ ਆ। ਮੇਨ ਵੀਡੀਓ ਜਿਹੜੀ ਰਹੂਗੀ ਇਸ ਝੋਟੀ ਦੀ ਰਹੂਗੀ। ਤੇ ਬਾਕੀ ਜਿਹੜੀਆਂ ਇਧਰਲੇ ਪਾਸੇ ਇਹਨਾਂ ਕੋਲੇ ਨਾ ਜਿਹੜੀਆਂ ਆਪਦੀਆਂ ਘਰ ਦੀਆਂ ਝੋਟੀਆਂ ਆ ਗਈਆਂ ਮਿੱਤਰੋ, ਯਾਰ ਦੇਖ ਕੇ ਨਾ ਰੂਹ ਖੁਸ਼ ਹੋ ਗਈ ਵੀ ਬਹੁਤ ਸੋਹਣੀਆਂ ਸੁਨੱਖੀਆਂ ਝੋਟੀਆਂ ਨੇ ਯਾਰ, ਬਹੁਤ ਕੁਆਲਿਟੀ ਵਾਲੀ ਪੱਖ ਤੋਂ ਵੀ ਜਿਹੜੀਆਂ ਹੈਗੀਆਂ ਨਾ ਬਹੁਤ ਚੰਗੀਆਂ ਨੇ। ਜੇ ਹੁਣ ਇਧਰਲੇ ਪਾਸੇ ਆਪਾਂ ਗੱਲ ਕਰ ਲਈਏ ਹਨਾ, ਮਿਹਨਤ ਨੂੰ ਸਲਾਮ ਆ ਵੀ ਦੇਖ ਲਓ ਹੁਣ ਤੁਸੀਂ ਹਨਾ, ਇੱਕ ਬਹਿੜ ਆ ਗਈ ਜਿਹੜੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ ਗਈ, ਤੇ ਸਿਰੇ ਦੇ ਉੱਤੇ ਇੱਕ ਆ ਗਈ ਹੋਰ ਪਿਓਰ ਮੋਹਰਾ ਨਸਲ ਦੀ ਝੋਟੀ। ਜਿਹੜੇ ਕਹਿੰਦੇ ਆ ਨਾ ਵੀ ਜਿਹੜੀਆਂ ਝੋਟੀਆਂ ਪੰਜਾਬ ਦੇ ਵਿੱਚ ਵੀ ਮਿਲ ਜਾਂਦੀਆਂ ਇਹੋ ਜਿਹੀਆਂ, ਪਰ ਮੈਂ ਤੁਹਾਨੂੰ ਦੱਸਾਂ ਗੱਲ ਦੀ, ਜਿਹੜੀ ਆਹ ਝੋਟੀ ਹੈ ਨਾ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਆ ਇਹ, ਤੇ ਬਹੁਤ ਚੰਗੀ ਕੁਆਲਿਟੀ ਦੀ ਕੱਟੀ ਆ। ਕਿਵੇਂ ਲੱਗੀ ਦੱਸਿਓ ਜਰੂਰ। ਚੰਗੇ ਦੁੱਧ ਰਿਕਾਰਡ ਵਾਲੀ ਕੱਟੀ ਆ ਮਿੱਤਰੋ। ਤੇ ਖੜਨੀ ਖੁੜਨੀ ਤੁਸੀਂ ਚੈੱਕ ਕਰ ਲਓ। ਤੇ ਇਧਰਲੇ ਪਾਸੇ ਵੀ ਇੱਕ ਕੱਟੀ ਹੋਰ ਆ ਗਈ ਇਹਨਾਂ ਕੋਲੇ ਵੀ। ਕੱਟੀਆਂ ਤੇ ਮੈਂ ਕਹਿੰਦਾ ਨਾ ਜ਼ੋਰ ਦੇਈ ਜਾਂਦੇ ਆ ਬੰਦੇ ਵੀ ਕੱਟੀਆਂ ਤੇ ਕੰਮ ਕਰੀ ਜਾਂਦੇ ਆ। ਤੇ ਆਜੋ ਆਪਾਂ ਕਰਾਈਏ ਗੱਲਬਾਤ ਤੇ ਲੱਗੇ ਆਪਾਂ ਪਹਿਲਾਂ ਤਾਂ ਇਸ ਝੋਟੀ ਦੀ ਜਾਣਕਾਰੀ। ਜੇ ਤੁਹਾਨੂੰ ਝੋਟੀ ਚੰਗੀ ਲੱਗੀ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਜਮਾਂ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਮੈਂ ਪਹਿਲਾਂ ਨਾ ਐਂ ਨਾਂ ਲੈਤਾ ਸੀ ਵੀ ਹੈਪੀ ਨਾਲ ਗੱਲਬਾਤ ਕਰਵਾਵਾਂਗੇ, ਤੇ ਹੈਪੀ ਕਹਿੰਦਾ ਸਾਡੇ ਬਾਪੂ ਨੇ ਹੀ ਗੱਲ ਕਰਵਾ ਦੇ ਹਨਾ, ਤੇ ਆਪ ਇੱਧਰ ਆ ਗਿਆ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਹਾਂਜੀ,
ਅੱਛਾ, ਜੇ ਬਜ਼ੁਰਗੋ ਆਪਾਂ ਗੱਲ ਨਾਮ ਦੀ ਗੱਲ ਕਰੀਏ, ਨਾਮ ਕੀ ਆ ਗਿਆ ਤੁਹਾਡਾ?
ਬੂਟਾ ਸਿੰਘ ਹੈ ਜੀ।
ਬੂਟਾ ਸਿੰਘ, ਠੀਕ ਹੈ ਜੀ।
ਹਾਂਜੀ
ਤੇ ਫਿਰ ਸ਼ੌਂਕ ਜਿਹੜਾ ਹੈਗਾ, ਫਿਰ ਜਿਹੜਾ ਤੁਹਾਨੂੰ ਸ਼ੌਂਕ ਆ ਕਿੰਨਾ ਕੁ ਪਸ਼ੂਆਂ ਦਾ?
ਹਾਂਜੀ, ਪਸ਼ੂਆਂ ਦੀ ਵੱਧ ਤੋਂ ਵੱਧ ਸ਼ੌਂਕ ਹੈਗਾ।
ਹਾਂ
ਹਾਂ, ਤਾਂ ਹੀ ਝੋਟੀਆਂ ਝੋਟੀਆਂ ਲਿਆਂਦੀਆਂ ਵੀ ਚੰਗੇ ਪਸ਼ੂ ਹੋਣ, ਫਿਰ ਮਨ ਖੁਸ਼ ਹੁੰਦਾ ਕੰਮ ਕਰਕੇ।
ਠੀਕ ਹੈ, ਕੰਮ ਕਰਕੇ।
ਹਾਂਜੀ
ਬਾਕੀ ਫਿਰ ਪੱਕੇ ਤੌਰ ਤੇ ਜਿਹੜੇ ਆਪਾਂ ਬਾਹਰਲੇ ਘਰੇ ਡੇਰੇ ਲਾਏ ਹੋਏ ਆ, ਚਿੜੀ ਫਰਕ ਨਹੀਂ ਦੇਣੀ ਹਨਾ।
ਹਾਂਜੀ ਹਾਂਜੀ। ਨਾ ਜੀ, ਹਾਂ, ਡਿਊਟੀ ਪੂਰੀ ਹੈ।
ਇੱਧਰਲੇ ਪਾਸੇ ਮੈਂ ਦਿਖਾ ਦਾਂ ਵੀ ਪਸ਼ੂ ਇੱਕ ਗਾਂ ਜਿਹੜੀ ਹੈਗੀ ਉੱਧਰ ਵੀ ਖੜੀ ਆ, ਤੇ ਆਹ ਦੇਖ ਲਓ ਬਾਹਰਲੇ ਘਰੇ ਜਿਹੜੇ ਹੈਗੇ ਨਾ ਪੂਰਾ ਚੰਗਾ ਸਿਸਟਮ ਜਿਹੜਾ ਹੈਗਾ ਕੀਤਾ ਹੋਇਆਗਾ। ਅੱਛਾ ਜੀ, ਜੇ ਹੁਣ ਆਪਾਂ ਗੱਲ ਕਰ ਲਈਏ ਜਿਵੇਂ ਪਸ਼ੂ ਤਾਂ ਤੁਹਾਡੇ ਅੰਦਰਲੇ ਘਰੇ ਵੀ ਹੋਰ ਵੀ ਹੈਗੇ ਆ।
ਹਾਂ ਜੀ, ਦੋ ਮੱਝਾਂ ਦੁੱਧ ਵਾਲੀਆਂ ਉੱਧਰ ਹੈ।
ਠੀਕ ਹੈ ਜੀ। ਜੇ ਹੁਣ ਆਪਾਂ ਇਸ ਝੋਟੀ ਦੀ ਗੱਲ ਕਰ ਲਈਏ ਹਨਾ, ਵੀ ਇਸ ਝੋਟੀ ਦਾ ਸੂਏ ਦੀ ਸੂਆ ਕਿੰਨਵਾਂ ਸੂਣ ਵਾਲੀ ਹੈ ਇਹ?
ਹਾਂਜੀ, ਹੁਣ ਦੂਜੇ ਸੂਏ ਸੂਈ।
ਦੂਜੇ ਸੂਏ, ਠੀਕ ਆ।
ਹਾਂਜੀ,
ਕਿੰਨੇ ਦਿਨ ਲੈ ਜੂਗੀ?
ਇਹ ਜੀ ਲੈ ਜੂਗੀ ਪੰਜ ਕੁ ਦਿਨ, ਸਹੀ ਦਿਨ ਤਾਂ ਪੂਰੇ ਹੋਣਗੇ, ਪਸ਼ੂ ਵੱਧ ਘੱਟ ਵੀ ਕੋਈ ਦੋ ਦਿਨ ਕਰ ਸਕਦਾ।
ਪੰਜ ਦਿਨ,
ਉਹ ਹਾਂ, ਹਫ਼ਤਾ ਲਿਜਾ ਸਕਦੇ, ਪੰਜ ਦਿਨ ਤਾਂ ਇਹਦੇ ਪੂਰੇ ਹੋਣ 'ਚ ਹੀ ਰਹਿੰਦੇ।
ਹਫਤਾ ਲੈ ਜੂਗੀ। ਅੱਛਾ ਬਾਪੂ ਜੀ, ਫਿਰ ਇਹਦਾ ਪਹਿਲੇ ਸੂਏ ਦਾ ਦੁੱਧ ਜਿਹੜਾ ਹੈਗਾ ਇਹ ਹੁਣ ਸੂਆ ਦੂਜਾ ਹੀ ਸੂਊਗੀ?
ਦੁੱਧ ਇਹਦਾ ਚੌਦਾਂ ਲੀਟਰ ਸੀ, ਦੂਜਾ ਸੂ।
ਅੱਛਾ, ਪਹਿਲੇ ਸੂਏ ਚੌਦਾਂ ਕਿਲੋ ਗਰੰਟੀ ਆ।
ਹਾਂ, ਗਾਰੰਟੀ ਨਾਲ ਦਿੱਤਾ ਜੀ, ਹਰਿਆਣੇ ਚੋਂ ਲਿਆਂਦੀ ਕੱਟੀ।
ਅੱਛਾ, ਛੋਟੀ ਕੱਟੀ ਲੈਂਦੀ ਸੀ, ਤੇ ਜਿਹੜੀਆਂ ਇੱਧਰਲੀਆਂ ਕੱਟੀਆਂ ਆਈਆਂ ਵੀ ਹਰਿਆਣੇ 'ਚ ਹੀ ਲੈਂਦੀਆਂ?
ਹਾਂਜੀ, ਛੋਟੀ ਕੱਟੀ ਲਿਆਂਦੀ ਸੀ ਇਹ ਵੀ ਸਾਰਿਆਂ ਉੱਥੋਂ ਹਰਿਆਣੇ ਚੋਂ ਲਿਆਂਦੀ, ਹਰਿਆਣੇ ਚੋਂ ਲਿਆਂਦੀ।
ਠੀਕ ਆ। ਅੱਛਾ, ਮਿਲਣ ਨੂੰ ਕਿਵੇਂ ਇਹ ਤੁਹਾਡੀ ਝੋਟੀ ਜਿਹੜੀ?
ਬਹੁਤ ਸੀਲ ਠੰਡੀ ਹੈ ਜੀ।
ਅੱਛਾ ਹੈਪੀ ਖੋਲੀ ਕਰਾ ਆਪਾਂ ਤੋੜ ਕੇ ਦਿਖਾਈਏ।
ਹਾਂ,
ਲਓ ਵੀ ਇਹ ਜਿਹੜੀ ਹੈਗੀ ਹੈ ਨਾ ਕੁਆਲਿਟੀ ਵਾਲੇ ਪੱਖ ਤੋਂ ਸਿੰਗ ਕੁੰਡਾ, ਜੀਭ ਵੀ ਕਾਲੀ ਆ, ਤੇ ਜਿਹੜਾ ਥਣ ਲੇਵਾ ਲੱਗਿਆ ਨਾ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ ਆਪਾਂ ਕਹਿ ਦਿੰਦੇ ਆਂਗੇ ਵੀ ਮੱਝਾਂ ਇਹ ਆਹ ਦੇਖ ਲਓ, ਹਰਿਆਣੇ ਦੀ ਮੱਝ ਆਪਾਂ ਕਹਾਂਗੇ ਤੁਹਾਨੂੰ ਪੰਜਾਬ ਦੇ ਵਿੱਚ। ਇਹ ਅਗਲਾ ਕਈ ਵਾਰੀ ਇਹ ਵੀ ਗੱਲ ਕਹਿ ਜਾਂਦਾ ਵੀ ਅਗਲਾ ਉਹੀ ਕਹਿੰਦਾ ਹਰਿਆਣੇ ਦੀਆਂ ਮੱਝਾਂ, ਹਰਿਆਣੇ ਦੀਆਂ ਮੱਝਾਂ, ਤੇ ਆਹ ਝੋਟੀ ਛੋਟੀ ਹੁੰਦੀ ਹਰਿਆਣੇ ਦੇ ਵਿੱਚੋਂ ਆਈ ਆ। ਇਹ ਇੱਧਰ ਲਿਆ ਹੈਪੀ, ਇੱਧਰ ਲਿਆ, ਹਾਂ ਹਾਂ ਲੈ ਜਾ। ਇਹ ਆ ਦੇਖੋ ਜਿਹੜਾ ਹੈਗਾ ਥਣ ਲੇਵਾ ਐਨ ਗਿੱਠ ਗਿੱਠ ਦੇ ਗੈਪ ਲੱਗਿਆ, ਤੇ ਆਹ ਦੇਖੋ ਹਜੇ ਕੱਚੀ ਦੀ ਵੀਡੀਓ ਪਵਾ ਲਈ, ਜਿੱਦੇ ਕਿਤੇ ਕਰਮ ਵਾਲੀ ਫੁੱਲ ਤਿਆਰ ਹੋਈ ਨਾ, ਤੁਹਾਨੂੰ ਮੈਂ ਦੱਸਾਂ ਗੱਲ ਵੀ ਲੇਵੇ ਵਾਲੇ ਰਿਕਾਰਡ ਤੋੜ ਦੂਗੀ। ਲੈ ਜਾ ਹੈਪੀ ਕਰਾਂ, ਇੱਕ ਵਾਰੀ ਉੱਤੋਂ ਵੀ ਦਿਖਾ ਦਈਏ ਆਪਾਂ, ਸਟਰੇਟ ਝੋਟੀ ਆ ਗਈ ਜਮਾ। ਮੈਂ ਤੁਹਾਨੂੰ ਦੱਸਾਂ ਗੱਲ ਯਾਰ, ਜਿਹੜਾ ਬੰਦਾ ਐਂ ਕਹਿੰਦਾ ਨਾ ਵੀ ਆਪਾਂ ਨੂੰ ਕੋਈ ਚੰਗੀ ਨਸਲ ਦੀ ਝੋਟੀ ਮਿਲ ਜੇ, ਲੇਵੇ ਤੋਂ ਹੋਵੇ, ਜਿਹੜੀ ਥਣ ਲੇਵੇ ਤੋਂ ਸਾਫ਼ ਤੇ ਸਾਫ਼ ਝੋਟੀ ਦਿਖਾਈ ਆ, ਕੱਦ ਕਾਠ ਵੀ ਚੰਗਾ, ਰੰਗ ਵੀ ਚੰਗਾ। ਹੁਣ ਕੁਆਲਿਟੀ ਵਾਲੇ ਪੱਖ ਤੋਂ ਕਿਵੇਂ ਲੱਗੀ ਦੱਸਿਓ ਜਰੂਰ। ਅੱਛਾ ਬਜ਼ੁਰਗੋ, ਹੁਣ ਕਿੰਨਾ ਦੁੱਧ ਪਾਉਣ ਦੀ ਆਸ ਆ ਦੂਜੇ ਸੂਏ?
ਦੂਜੇ ਸੂਏ ਦੇਖੋ ਜੀ, ਤੁਹਾਡੇ ਸਾਹਮਣੇ ਹੈ ਜਿਵੇਂ ਸੰਗ- ਚੰਗੀ ਬਣੀ ਹੈਗੀ ਤੇ ਚੌਦਾਂ ਲੀਟਰ ਉਹ ਤਾਂ ਚੋਇਆਗਾ।
ਹਾਂ
ਹੁਣ ਦੇਖੋ ਦਿੰਦੀ ਹੈ ਸਤਾਰਾਂ ਅਠਾਰਾਂ ਲੀਟਰ ਦੁੱਧ ਮੇਰੇ ਤਾਂ ਹਿਸਾਬ ਚ ਵੀ ਦੇ ਸਕਦੀ ਹੈ।
ਠੀਕ ਆ, ਵੀ ਸੋਲਾਂ ਸਤਾਰਾਂ ਕਿਲੋ ਦਾ ਖੁੱਲਾ।
ਹਾਂਜੀ, ਖੁੱਲਾ ਦੇ ਸਕਦੀ ਹੈ।
ਠੀਕ ਆ। ਅੱਛਾ ਰੇਟ ਇਹਦਾ ਕੀ ਕਰਤਾ ਫਿਰ?
ਰੇਟ ਜੀ ਫੋਨ ਤੇ ਕਰ ਲਾਂਗੇ।
ਠੀਕ ਹੈ। ਅੱਛਾ ਜਿਹੜੀ ਹੁਣ ਆਪਣੇ ਕੋਲ ਪਿੱਛੇ ਆ ਗਈਆਂ ਝੋਟੀਆਂ, ਇਹ ਜਿਹੜੀ ਉਹ ਖੜੀ ਹੈ, ਇਹ ਕਿੰਨੀ ਕਿੰਨੀ ਉਮਰ ਦੀਆਂ ਲਿਆਂਦੀਆਂ ਸੀਗੀਆਂ?
ਹਾਂਜੀ ਹਾਂਜੀ।
ਕੋਲੇ ਹੋ ਜਾ ਬਾਪੂ ਜੀ।
ਇਹ ਇਹ ਜੀ ਸੀਗੀਆਂ ਆਪਣਾ ਪੰਦਰਾਂ ਕੁ ਮਹੀਨਿਆਂ ਦੀ ਕੁਛ ਲਿਆਂਦੀਆਂ ਨੂੰ ਹੋ ਗਏ ਪੰਜ ਛੇ ਮਹੀਨੇ ਇਹਨਾਂ ਨੂੰ।
ਅੱਛਾ ਪੰਜ ਛੇ ਮਹੀਨੇ ਹੋ ਗਏ।
ਹਾਂਜੀ ਹਾਂ, ਇਹ ਹਰਿਆਣੇ ਚੋਂ ਆਈਆਂ ਜੀ ਸਾਰੀਆਂ ਤਿੰਨੇ ਇਕੱਠੀਆਂ ਚਾਰੇ।
ਇਹ ਕਿੱਥੋਂ ਲਿਆਂਦੀ ਹੈ? ਮੈਨੂੰ ਐਂ ਦੱਸੋ, ਤੁਹਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਕੱਟੀਆਂ ਮਿਲਦੀਆਂ ਕਿ ਮਿਲਦੀਆਂ ਨਹੀਂ?
ਜੇ ਟੋਡੀ ਦੇਖੋ ਉਹ ਆਪਾਂ ਤਾਂ ਮੈਨੂੰ ਤਾਂ ਇੱਥੇ ਕੋਈ ਮਿਲੀਆਂ ਨਹੀਂ ਚੰਗੀਆਂ। ਉੱਧਰ ਜਾ ਕੇ ਜਦੋਂ ਆਪਾਂ ਦੇਖਦੇ ਹਾਂ ਦੁੱਧ ਵਾਲੀਆਂ ਮੱਝਾਂ ਤੇ ਉਹ ਮੱਝਾਂ ਦੇ ਚੰਗੀਆਂ ਲੱਗੀਆਂ ਫੇਰ ਹੀ ਲਈਆਂ ਆਪਾਂ ਪੈਸੇ ਲਾ ਕੇ।
ਹਾਂ ਹੈਗੀਆਂ ਨਾ, ਆਹੀ ਗੱਲ ਹੈਗੀ ਹੈ ਨਾ।
ਹਾਂ, ਬਰੀਡ ਹੈਗੀ ਹੈ ਜੀ।
ਹਰਿਆਣੇ ਦੀ ਕੋਈ ਹਰਿਆਣੇ ਦਾ ਨਾਂ ਊਂ ਤਾਂ ਨਹੀਂ ਲੈਂਦਾ ਅਗਲਾ।
ਹਾਂ, ਨਹੀਂ ਊਂ ਤਾਂ ਕਿਉਂ ਲੈਂਦਾ ਜੀ, ਦੁੱਧ ਦੇਖਿਆ ਉੱਥੇ ਹੈਗੀ ਹੈ ਜੀ।
ਹਾਂ, ਤੇ ਜਿਹੜੀ ਬੂਰੀ ਆ ਗਈ ਆਪਣੀ,
ਹਾਂ, ਇਹ ਬੂਰੀ ਤਿੰਨੇ ਇਕੱਠੀਆਂ ਹੀ ਲਈਆਂ ਸੀ।
ਇਹ ਇੱਕ ਤਾਂ ਆਹਾ, ਅੱਛਾ ਇੱਕ ਆ, ਇਹ ਤਿੰਨੇ ਇਕੱਠੀਆਂ ਲਿਆਂਦੀਆਂ ਸੀ।
ਹਾਂ, ਇੱਕ ਉਹ ਝੋਟੀ, ਇਹ ਤਿੰਨੇ ਇਕੱਠੀਆਂ ਲਿਆਂਦੀਆਂ ਸੀ। ਹਾਂ, ਉਹ ਇਕੱਠੀ ਹੋਣ ਲੱਗ ਲਿਆਂਦੀ ਹੁਣ ਲਿਆਂਦੀ।
ਉਹ ਦਿਖਾਇਓ ਕੱਟੀ ਜਿਹੜੀ ਆਪਣੀ ਉਹ ਆ ਗਈ।
ਹਾਂ ਜੀ।
ਲੈ ਵੀ ਉਹ ਕੱਟੀ ਦੀ ਜਿਹੜੀ ਹੈਗੀ ਨਾ, ਐ ਮੈਂ ਕਹਿੰਦਾ ਵੀ ਸਿਰ ਮਾਰ ਕੇ ਕੋਲੇ ਸਾਦੀ ਆ ਝੋਟੀ।
ਅੱਛਾ ਜੀ,
ਤੇ ਇਹ ਝੋਟੀ ਨੂੰ ਕਿੰਨਾ ਕੁ ਚਿਰ ਹੋ ਗਿਆ ਲਿਆਂਦੀ ਨੂੰ?
ਇਹਨੂੰ ਤਾਂ ਜੀ ਵੀਹ ਕੁ ਦਿਨ ਹੋਏ ਨੇ।
ਵੀਹ ਕੁ ਦਿਨ।
ਹਾਂ,
ਠੀਕ ਆ। ਇਹ ਵੀ ਫਿਰ ਆਈ ਕਿੱਥੋਂ ਆ?
ਇਹ ਉੱਥੋਂ ਹਰਿਆਣੇ ਚ ਹੀ ਆਈ ਜੀ। ਹਾਂ ਜੀ।
ਹਰਿਆਣੇ 'ਚ ਹੀ ਆਈ ਹੋਈ ਹੈ। ਤੇ ਫਿਰ ਮੈਂ ਉਹੀ ਤਾਂ ਮੈਂ ਅੱਗੇ ਕਹਿ ਦੇਣਾ ਵੀ ਭਾਈ ਅਗਲਾ ਨਾਂ ਹਰਿਆਣੇ ਦਾ ਉਹੀ ਨਹੀਂ ਲੈਂਦਾ।
ਨਾ ਜੀ, ਹਾਂ ਹੈਗੀ ਜੀ ਫਰਕ ਨਹੀਂ, ਗੱਲਬਾਤ ਪੂਰੀ ਹੈ ਜੀ, ਪੂਰੀ ਗੱਲਬਾਤ ਹੈ ਜੀ।
ਜੇ ਹਰਿਆਣੇ ਦੀ ਕੋਈ ਗੱਲਬਾਤ ਹੈਗੀ ਆ, ਪੂਰੀ ਗੱਲਬਾਤ ਆ। ਤੇ ਮਾਂ ਦਾ ਦੁੱਧ ਇਹਦੀ ਤਾਂ ਜੀ ਫਿਰ
ਮਾਂ ਦਾ ਤੇਈ ਕਿੱਲੋ ਦੁੱਧ ਹੈ ਜੀ।
ਤੇਈ ਕਿਲੋ, ਤੇ ਫਿਰ ਸੋਨੂੰ ਤਾਂ ਗਿਫਟ ਹੀ ਕੀਤੀ ਆ ਬੰਦੇ ਨੇ।
ਹਾਂ ਹਾਂ, ਉਹਨੇ ਮਹਾ ਮਸਾਂ ਲਈ ਆ, ਉਹ ਤੋਂ ਮਜਬੂਰੀ ਨਾਲ ਧੱਕੇ ਨਾਲ ਦਿੰਦਾ ਨਹੀਂ ਸੀ, ਵੇਚਦੇ ਤਾਂ ਇਹਨੇ। ਉਹ ਮੁੰਡਾ ਆਪਣਾ ਫੌਜੀ ਹੈਗਾ ਤੇ ਉਹਨਾਂ ਦਾ ਮੁੰਡਾ ਸੀਗਾ ਆਪਣਾ ਫੌਜ 'ਚ ਉਹ,
ਹੈ।
ਉਹਦਾ ਆਪਣਾ ਮੁੰਡਾ ਬਈ ਫੌਜੀ ਹੈ, ਉਹਦੇ ਨਾਲ ਨਾ ਉੱਥੇ ਹਰਿਆਣੇ ਦਾ ਮੁੰਡਾ ਹੈਗਾ,
ਤੇ ਉਹਦਾ ਕਰਕੇ
ਹਾਂ
ਹਾਂ ਫਰਮਾਇਸ਼ ਨਾਲ ਲਈ ਹੈ।
ਉਹਨੇ ਆਪਦੇ ਕੋਲ ਫਰਮਾਇਸ਼ ਨਹੀਂ ਲੈਤੀ ਹੈ ਕੋਈ, ਮੰਨ ਲਾ ਊਂ ਨਹੀਂ ਦਿੱਤੀ ਉਹਨਾਂ ਨੂੰ ਵੀ
ਹਾਂ,
ਅੱਛਾ ਠੀਕ ਹੈ,
ਪੈਸੇ ਦੇ ਲਾਲਚ ਨੂੰ।
ਵੇਚਣ ਖਾਤਰ ਨਹੀਂ ਦਿੱਤੀ
ਉਹਦਾ ਕਹਿੰਦੇ ਚੱਲ ਤੁਸੀਂ ਗਲ ਪੈ ਗਏ ਵੀ ਤੁਸੀਂ ਲੈ ਜਾਓ, ਚੱਲ ਯਾਰ ਤੁਸੀਂ ਸਾਂਭ ਲੋਗੇ।
ਵੀ ਬਰੀਡ ਤੇ ਚੱਲ ਚੰਗੀ ਹੋ ਜੀ।
ਸਹੀ ਗੱਲ ਹੈ।
ਹਾਂਜੀ
ਨਹੀਂ ਮੇਲੇ ਵਾਲੀ ਕੱਟੀ ਆ,
ਉਹ ਕਹਿੰਦੇ ਸਾਡੀ ਵਿਕਾਊ ਨਹੀਂ ਹੈਗੀ ਸੀ, ਵੇਚ ਵੇਚਦੇ ਬੂਚਦੇ ਨਹੀਂ ਹੈਗੇ।
ਹਾਂਜੀ ਹਾਂਜੀ
ਉਹ ਕਹਿੰਦੇ ਅਸੀਂ ਵੀ ਮੰਨ ਲਾ ਵੀ ਪੈਸੇ ਦੀ ਖਾਤਰ ਦੇ ਦਈਏ ਕਿਸੇ ਨੂੰ,
ਠੀਕ ਹੈ ਗੱਲ।
ਹਾਂ,
ਨਹੀਂ ਬਾਪੂ ਜੀ, ਫਿਰ ਤੁਹਾਨੂੰ ਸ਼ੌਂਕ ਜਿਹੜਾ ਪਸ਼ੂ ਪਾਲ ਪਾਲ- ਪਾਲਣ ਦਾ ਸ਼ੌਂਕ ਆ?
ਉਹ ਤਾਂ ਚੱਲ ਉਹ ਚੱਲ
ਹਾਂ ਜੀ, ਸ਼ੌਂਕ ਆ ਫਿਰ ਹੋਰ ਤਾਂ ਤਾਂ ਹੀ ਆ ਮਕਾਨ ਬਣਾਇਆ ਸੀਗਾ ਵੀ ਪਸ਼ੂ ਰੱਖਣ ਖਾਤਰ ਸ਼ੌਂਕ ਹੁੰਦਾ, ਚੰਗੇ ਪਸ਼ੂ ਹੋਣ ਫਿਰ ਆਪਦਾ ਕੰਮ ਕਰਨ ਨੂੰ ਵੀ ਜੀ ਕਰਦਾ।
ਸਹੀ ਸਹੀ ਗੱਲ ਆ।
ਹਾਂਜੀ
ਬਾਕੀ ਤੁਹਾਡੀ ਬਹਿੜ ਵੀ ਜਿਵੇਂ ਆ ਗਈ ਜਿਵੇਂ, ਇਹ ਵੀ ਦਰਸ਼ਨੀ ਬਹਿੜ ਆ ਹੈ।
ਹਾਂਜੀ ਹਾਂ ਜੀ, ਇਹ ਵੀ ਲਿਆਂਦੀ ਸੀਗੀ ਬਹਿੜ ਚੰਗੀ ਉਦੋਂ ਵਧੀਆ।
ਜੇ ਇਹ ਜੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੇ ਵੱ- ਜਵਾਨੀ 'ਚ ਬੰਦਾ ਨੌਕਰੀ ਘੋੜੀ ਪਾਲ ਲੈਂਦਾ ਤੇ ਬੁੜੇ ਬੁਢੇਪੇ 'ਚ ਤੁਸੀਂ ਆਹ ਆਹ ਪਾਲ ਲਈ, ਇੱਕੋ ਗੱਲ ਹੀ ਹੈ ਕਿ ਨਹੀਂ?
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ।
ਹਾਂ, ਨਹੀਂ ਸਹੀ ਗੱਲ ਆ। ਬਾਕੀ ਅਹ ਜਿਹੜੀਆਂ ਆਹ ਝੋਟੀਆਂ ਤੁਹਾਡੀਆਂ ਆ ਗਈਆਂ ਨਾ ਜਿਵੇਂ, ਤੇ ਆਹ ਕੱਟੀ ਵੀ ਜਿਵੇਂ ਆ ਗਈ, ਇਹ ਕੱਟੀ ਫਿਰ ਜਿਵੇਂ ਆਪਾਂ ਇੱਕ ਦਿਨ ਮੈਂ ਤੁਹਾਡੇ ਕੋਲ ਪਹਿਲਾਂ ਆਇਆ ਸੀ
ਹੈਪੀ ਫੋਟੋ ਵਾਲੀ। ਠੀਕ ਹੈ ਜੀ। ਹਾਂਜੀ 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 ਹਾਂਜੀ
ਹਨਾ, ਕੋਈ ਕਮੀਆਂ ਪੇਸ਼ੀਆਂ ਲੱਗੀਆਂ ਜਿਵੇਂ ਆਪਾਂ ਦੱਸਿਆ, ਤੇ ਹੁਣ ਸਿਹਤ 'ਚ ਕਿੰਨਾ ਕੁ ਫਰਕ ਆ
ਹਾਂ, ਪੂਰਾ ਫਰਕ ਪੈ ਗਿਆ ਜੀ, ਉਹ ਚੀਜ਼ ਨਾ ਹੈਗਾ। ਹਾਂ, ਮੈਂ ਲਿਆ ਕੇ ਉਹਦੀ ਤੁਹਾਡੇ ਆਖੇ ਤੋਂ ਇਹਨੂੰ ਚਾਰੀ ਉਹ ਤੇ ਹੁਣ ਉਦੋਂ ਦੁੱਗਣਾ ਫਰਕ ਪੈ ਗਿਆ ਜੀ, ਦੁੱਗਣਾ ਫਰਕ ਪੈ ਗਿਆ ਜੀ।
ਹਨਾ? ਹਾਂ ਹਾਂ, ਦੁੱਗਣਾ ਫਰਕ ਆ। ਬਾਕੀ ਆਏ ਆ ਵੀ ਮੈਂ ਤਾਂ ਇਹੀ ਕਹਿਣਾ ਗਾ ਵੀ ਚਲੋ ਜਿਹੜੀ ਮਿਹਨਤ ਆਪਾਂ ਕਰਦੇ ਆ ਤੇ ਉਹਨੂੰ ਪ੍ਰਮਾਤਮਾ ਭਾਗ ਲਾਈ ਰੱਖੇ, ਠੀਕ ਹੈ, ਤੇ ਜਿਹੜਾ ਹੋਰ ਕੋਈ ਨੁਕਸਾਨ ਹੁੰਦਾ ਜਾਂ ਕਿਵੇਂ ਆ ਉਦੋਂ ਤੋਂ ਬਚਤ ਰੱਖੇ ਆਪਣਾ, ਤੇ ਮੇਰੇ ਤਾਂ ਇਹੀ ਆਪਣੀ ਤਾਂ ਅਰਦਾਸ ਕਰਦੇ ਆ।
ਹਾਂਜੀ ਠੀਕ ਹੈ ਜੀ। ਹਾਂਜੀ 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 ਹਾਂ, ਨਹੀਂ ਜੇ ਕੋਈ ਚੰਗੀ ਗੱਲ ਦੱਸਦਾ ਬੰਦਾ ਉਹਦਾ ਫਰਕ ਵੀ ਪੈਂਦਾ ਜੀ। ਤੁਸੀਂ ਦੱਸਿਆ ਵੀ ਇਹਨੂੰ ਆਹ ਫੀਡ ਪਾਓ ਲਿਆ ਕੇ ਤੇ ਬਹੁਤ ਵਧੀਆ, ਉਦੋਂ ਕੱਟੀ ਨੇ ਕਿੰਨੀ ਗਰੋਥ ਕਰ ਗਈ, ਉਦੋਂ ਬਾਅਦ ਸੋਹਣੀ ਲੱਗ ਗਈ।
ਹਾਂ, ਗਰੋਥ ਕਰ ਗਈ, ਨਾਲੇ ਮਹੀਨੇ ਡੂਢ ਮਹੀਨੇ ਦੀ ਗੱਲ ਆ, ਡੂਢ ਕੁ ਮਹੀਨੇ ਦੀ ਗੱਲ ਆ।
ਹਾਂ, ਸਾਰੀ ਡੂਢ ਕੁ ਮਹੀਨੇ ਦੀ ਗੱਲ ਹੈ। ਹਾਂਜੀ ਹਾਂਜੀ
ਅੱਛਾ ਹੈਪੀ, ਨੰਬਰ ਕਿਹੜਾ ਚੱਲਦਾ ਆਪਣੇ ਕੋਲੇ?
ਨੰਬਰ ਬਾਈ ਮੰਨ ਲਾ ਤੂੰ ਸੱਤਰ ਅੱਠ ਸੌ ਸੱਤਰ,
ਸੱਤਰ ਅੱਠ ਸੌ ਸਤੱਤਰ
ਹਾਂ, ਅਠਵੰਜਾ ਤਿੰਨ ਚੁਹੱਤਰ ਚੁਹੱਤਰ।
ਅਠਵੰਜਾ ਤਿੰਨ ਚੁਹੱਤਰ। ਠੀਕ ਆ ਅਹ ਬਾਪੂ ਜੀ, ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ ਜੀ।
ਤੇ ਲੋ ਵੀ ਮਿੱਤਰੋ, ਇਹ ਸੀ ਬਜ਼ੁਰਗ ਸੰਦੋਹੇ ਪਿੰਡ ਤੋਂ, ਤੇ ਕਿਵੇਂ ਲੱਗੇ ਅਹ ਜਿਹੜੇ ਹੈਗੇ ਬਜ਼ੁਰਗਾਂ ਦੇ ਪਸ਼ੂ, ਕਿਵੇਂ ਲੱਗੇ ਦੱਸਿਓ ਜਰੂਰ। ਬਾਕੀ ਜਿਹੜੀਆਂ ਝੋਟੀਆਂ ਹੈਗੀਆਂ ਬਹੁਤ ਸੋਹਣੀਆਂ ਸੁਨੱਖੀਆਂ ਨੇ। ਜਿਹੜੀ ਮੱਝ ਆਪਾਂ ਨੂੰ ਦਿਖਾਈ ਆ, ਇੱਥੇ ਆਉਂਗੇ ਨਾ ਜਦੋਂ ਤੁਸੀਂ, ਚੰਗੀ ਬਰੀਡ ਵਾਲੀ ਝੋਟੀ ਆ, ਕੋਈ ਐ ਨਹੀਂ ਹੈਗਾ ਵੀ ਕਿਸੇ ਪਾਸੋਂ ਹੱਥ ਧਰਾ ਗਈ। ਜਦੋਂ ਕੋਲੇ ਆਉਂਗੇ ਤੁਹਾਨੂੰ ਉਦੋਂ ਵੱਧ ਜਚੂਗੀ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਸਰ।